ਚਲੋ,
ਦੂਜਾ ਮੁੰਡਾ ਜੀ, ਉਹ ਨਸ਼ੇ ਦੇ ਟੀਕਾ ਲਾ ਕੇ ਓਵਰਡੋਜ਼ ਨਾਲ ਮਰਿਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਅਹ ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਮੈਂ ਹੁਣ ਅੱਜ ਤਰਨਤਾਰਨ ਸਾਹਿਬ ਵਿਖੇ, ਮੈਂ ਤੇ ਹਰਮੰਦਰ ਸਿੰਘ ਗਿੱਲ ਸਾਹਿਬ ਤੁਹਾਡੇ ਨਾਲ ਹੈ ਦੋਨੋਂ, ਅਸੀਂ ਅਹ, ਸੁਹਾਵਾ ਪਿੰਡ ਹੈ, ਸੁਹਾਵਾ ਹੈ ਤਾਂ ਗਿੱਲ ਸਾਹਿਬ, ਸੁਹਾਵਾ ਪਿੰਡ ਹੈ, ਉੱਥੇ ਜਾ ਰਹੇ ਹਾਂ ਜਿੱਥੇ ਉਹ ਨੌਜਵਾਨ ਅ, ਤਰਨਤਾਰਨ ਜਿਹੜਾ ਕਿ ਬਾਹਰੋਂ ਆਇਆ ਸੀ ਕੈਨੇਡਾ ਤੋਂ, ਜਤਿੰਦਰਪਾਲ ਸਿੰਘ, ਉਹਨੂੰ ਗੋਲੀ ਮਾਰ ਕੇ ਅ, ਮਾਰ ਦਿੱਤਾ ਗਿਆ।
ਪੱਟੀ ਵਾਲਾ ਪਿੰਡ ਜਤਿੰਦਰਪਾਲ।
ਜਿਵੇਂ ਤੁਸੀਂ ਵੇਖਿਆ ਹੀ ਹੈ ਕਿ ਜੋ ਪੰਜਾਬ ਦੇ ਹਾਲਾਤ ਹਨ, ਰੋਜ਼ਾਨਾ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ। ਸੋ ਅਸੀਂ ਹੁਣ ਉੱਥੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਜਾ ਰਹੇ ਹਾਂ ਔਰ ਇਸ ਤੋਂ ਬਾਅਦ ਬਾਹਮਣੀ ਵਾਲਾ ਪਿੰਡ ਹੈ ਅ, ਜਿੱਥੇ ਓਵਰਡੋਜ਼ ਨਾਲ,
ਹੈਲੋ, ਅਸੀਂ ਹਾਂ, ਓਵਰਡੋਜ਼ ਨੰਬਰ ਹੈ।
ਡਰੱਗਸ ਦੀ ਓਵਰਡੋਜ਼ ਦੇ ਨਾਲ ਅ, ਨੌਜਵਾਨ ਇੱਕ ਸਾਥੀ ਮਰਿਆ, ਉਹਦੇ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਜਾ ਰਹੇ ਹਾਂ।
ਮੈਂ ਅਸੀਂ ਪਹੁੰਚ ਗਏ ਸੁਹਾਵੇ ਲਾਗੇ ਮੋੜ ਲਾਗੇ।
ਸੋ ਫਿਰ ਉਸ ਤੋਂ ਬਾਅਦ ਦਸੂਹੇ ਜਾਵਾਂਗੇ। ਹੁਣੇ ਅਮ, ਗਿੱਲ ਸਾਹਿਬ ਨਾਲ ਮੈਂ ਕੱਲ ਟੈਲੀਫੋਨ ਰਾਤ ਨੂੰ ਕੀਤਾ ਸੀ, ਪ੍ਰੋਗਰਾਮ ਬਣਾਇਆ ਕਿ ਆਪਾਂ ਚੱਲ ਕੇ ਆਉਣਾ। ਸੋ ਅਸੀਂ ਦੋਨੋਂ ਭਰਾ ਜਾ ਰਹੇ ਹਾਂ ਤੇ ਫਿਰ
ਆਪਣੇ ਬੰਦੇ ਦਾ ਨਾਂ ਕੀ ਇਹਦਾ, ਉਹ ਆਪਣਾ ਬਾਹਮਣੇ ਵਾਲੇ ਦਾ
ਤੁਹਾਨੂੰ ਦੱਸਾਂਗੇ ਕਿ ਕੀ ਗੱਲਬਾਤ ਹੋਈ, ਕਿਉਂ ਹੋਇਆ।
ਜਿਹੜਾ ਮਰਿਆ?
ਬਹੁਤ ਬਹੁਤ ਧੰਨਵਾਦ।